ਨਾਭਾ ਵਿਖੇ ਭਾਈ ਕਾਹਨ ਸਿੰਘ ਲਾਇਬ੍ਰੇਰੀ ਵਿਖੇ ਪਹੁੰਚੀ ਆਸਟ੍ਰੇਲੀਆ ਦੀ ਐਮਪੀ ਪਰਵਿੰਦਰ ਕੌਰ ਦਾ ਨਾਭਾ ਵਿਖੇ ਪਹੁੰਚਣ ਤੇ ਕੀਤਾ ਗਿਆ ਸਵਾਗਤ ਅਤੇ ਵਿਦਿਆਰਥੀਆਂ ਨੂੰ ਵੀ ਸੰਬੋਧਨ ਕੀਤਾ ਗਿਆ। ਪਰਵਿੰਦਰ ਕੌਰ ਨੇ ਕਿਹਾ ਕਿ ਮੇਰੀ ਮੁੱਢਲੀ ਪੜ੍ਹਾਈ ਨਾਭਾ ਵਿਖੇ ਹੋਈ ਹੈ ਤੇ ਅੱਜ ਜੋ ਮੈਂ ਵੱਡੇ ਮੁਕਾਮ ਤੇ ਪਹੁੰਚੀ ਹਾਂ, ਉਹ ਪੜ੍ਹਾਈ ਦੇ ਨਾਲ ਹੀ ਪਹੁੰਚੀ ਹਾਂ। ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਭਾਵੇਂ ਕਿ ਮੈਂ ਆਸਟ੍ਰੇਲੀਆ ਦੇ ਵਿੱਚ ਐਮਪੀ ਹਾਂ, ਪਰ ਉੱਥੇ ਕਿਸੇ ਤਰ੍ਹਾਂ ਦੀ ਕੋਈ ਪੁਲਿਸ ਸੁਰੱਖਿਆ, ਪਰ ਇੱਥੇ ਦਾ ਜੋ ਸਿਸਟਮ ਹੈ ਉਹ ਲੋਕਾਂ ਨੂੰ ਆਪ ਬਦਲਣਾ ਪਵੇਗਾ। ਇਸ ਮੌਕੇ ਤੇ ਆਸਟ੍ਰੇਲੀਆ ਦੀ ਐਮਪੀ ਪਰਵਿੰਦਰ ਕੌਰ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਐਮਪੀ ਬਣੇ ਹੋ, ਆਸਟ੍ਰੇਲੀਆ ਵਿੱਚ ਜਾ ਕੇ ਬਹੁਤ ਵੱਡੀ ਜਿਹੜੀ ਕਾਮਯਾਬੀ ਹਾਸਲ ਕੀਤੀ ਆ। ਅ, ਇੱਥੇ ਦੇ ਕਲਚਰ ਦਾ ਤੇ ਉੱਥੇ ਦੇ ਕਲਚਰ ਦਾ ਕੀ ਫਰਕ ਆ?
ਮੈਂ ਕਹੂੰਗੀ ਕਿ ਬਹੁਤ ਸਾਰੀਆਂ ਸਿਮਿਲੈਰਿਟੀਜ਼ ਨੇ ਫਰਕ ਨਾਲੋਂ ਜ਼ਿਆਦਾ। ਸਪੈਸ਼ਲੀ ਮੇਰੀ ਐਜੂਕੇਸ਼ਨ ਇੱਥੋਂ ਹੋਈ ਹੈ। ਅੱਜ ਆਪਾਂ ਨਾਭੇ ਖੜ੍ਹੇ ਹਾਂ, ਮੈਂ ਹੁਣੇ ਆਪਣੇ ਪ੍ਰਾਇਮਰੀ ਸਕੂਲ ਜਾ ਕੇ ਆਈ ਹਾਂ ਆਰਮੀ ਕੈਂਟ ਦੇ ਵਿੱਚ, ਤੇ ਜੋ ਐਜੂਕੇਸ਼ਨ ਤੇ ਜੋ ਵੈਲਿਊ ਸਿਸਟਮ ਮੈਨੂੰ ਇੱਥੇ ਮਿਲਿਆ, ਉਸ ਵੈਲਿਊ ਸਿਸਟਮ ਨਾਲ ਮੈਂ ਬਹੁਤ ਡੀਪਲੀ ਕਨੈਕਟ ਕੀਤਾ ਜਦੋਂ ਮੈਂ ਆਸਟ੍ਰੇਲੀਆ ਗਈ। ਨਾਰਮਲੀ ਆਪਾਂ ਜਦੋਂ ਇੱਥੇ ਪੜ੍ਹਦੇ ਹੈਗੇ ਆ ਜਾਂ ਆਪਾਂ ਬਾਹਰ ਦੇ ਬਾਰੇ ਸੋਚਦੇ ਹਾਂ, ਵੈਸਟ ਬਾਰੇ ਸੋਚਦੇ ਹਾਂ, ਉਹ ਅਕਸਰ ਆਪਣੇ ਮਨ ਦੇ ਵਿੱਚ ਉਹੀ ਵੈਸਟ ਹੈਗਾ ਜੋ ਆਪਾਂ ਹਾਲੀਵੁੱਡ ਮੂਵੀਜ਼ ਦੇ ਵਿੱਚ ਦੇਖਿਆ ਹੈ, ਜਦ ਕਿ ਵੈਸਟ ਉਹ ਨਹੀਂ ਹੈਗਾ, ਜਿਸ ਤਰ੍ਹਾਂ ਕਿ india ਉਹ ਨਹੀਂ ਹੈਗਾ ਜੋ ਬਾਲੀਵੁੱਡ ਮੂਵੀਜ਼ ਦੇ ਵਿੱਚ ਦਿਖਾਇਆ ਜਾਂਦਾ ਹੈਗਾ। ਜਦੋਂ ਮੈਂ ਉੱਥੇ ਗਈ ਤਾਂ ਉੱਥੇ ਮੈਨੂੰ ਪਤਾ ਲੱਗਿਆ ਆਸਟ੍ਰੇਲੀਆ ਦੇ ਵਿੱਚ ਅਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹੈਗੇ ਹਾਂ ਤਾਂ ਉੱਥੇ ਪਹਿਲਾਂ ਅਸੀਂ ਆਪਣੇ ਬਜ਼ੁਰਗਾਂ ਨੂੰ, ਪਹਿਲੀ ਜਿਹੜੇ ਫਸਟ ਆਸਟ੍ਰੇਲੀਅਨਸ ਨੇ, ਉਹਨਾਂ ਨੂੰ ਰਿਗਾਰਡ ਦਿੰਦੇ ਹਾਂ, ਜੋ ਕਿ ਵੈਰੀ ਸਿਮਿਲਰ ਜਿਵੇਂ ਕਿ ਆਪਾਂ ਇੱਥੇ ਆਪਣੇ ਬਜ਼ੁਰਗਾਂ ਨੂੰ, ਆਪਣੇ ਐਲਡਰਸ ਨੂੰ ਰਿਸਪੈਕਟ ਦਿੰਦੇ ਹਾਂ। So there is a lot of similarities. Differences ਅਗਰ ਮੈਂ ਕਹੂੰਗੀ ਤਾਂ ਸਭ ਤੋਂ ਮੇਨ ਡਿਫਰੈਂਸ ਜਿਹੜਾ ਮੈਂ ਦੇਖਿਆ ਹੈਗਾ ਕਿ ਆਪਣਾ ਐਜੂਕੇਸ਼ਨ ਸਿਸਟਮ ਇੱਥੇ ਆਪਾਂ ਨੂੰ ਹਰ ਚੀਜ਼ ਮੈਮੋਰਾਈਜ਼ ਕਰਨ ਦੇ ਉੱਤੇ ਐਮਫਸਾਈਜ਼ ਕਰਦਾ ਹੈ, ਜਿਹਨੂੰ ਕਿ ਅਸੀਂ ਐਜੂਕੇਸ਼ਨ ਲੈਂਗੁਏਜ ਦੇ ਵਿੱਚ ਲੋਅਰ ਆਰਡਰ ਸਕਿੱਲਸ ਕਹਿ ਦਿੰਦੇ, ਲਰਨਿੰਗ ਸਕਿੱਲਸ ਕਹਿ ਦਿੰਦੇ ਆ, ਜਦਕਿ ਆਸਟ੍ਰੇਲੀਅਨ ਜਾਂ ਇਨ ਜਨਰਲ ਵੈਸਟ ਦਾ ਸਿਸਟਮ ਹੈ, ਉਹ ਹਾਇਰ ਆਰਡਰ ਲਰਨਿੰਗ ਸਕਿੱਲਸ ਦੇ ਉੱਤੇ ਫੋਕਸ ਕਰਦਾ ਹੈ, ਜੋ ਕਿ ਬੱਚਿਆਂ ਨੂੰ ਸਿਖਾਉਣਾ ਕਿ ਕਿਸੇ ਚੀਜ਼ ਨੂੰ ਲੌਜਿਕ ਕਿਵੇਂ ਕਰਨਾ, ਕਿਸੇ ਚੀਜ਼ ਨੂੰ ਰੀਜ਼ਨ ਕਿਵੇਂ ਕਰਨਾ ਹੈ। ਤੇ ਜਦੋਂ ਤੁਸੀਂ ਲੌਜਿਕ ਤੇ ਰੀਜ਼ਨ ਸਿੱਖ ਜਾਂਦੇ ਹੋ ਤਾਂ ਫਿਰ ਤੁਹਾਨੂੰ ਉਹ ਚੀਜ਼ਾਂ ਆਪਣੇ ਆਪ ਮੈਮੋਰਾਈਜ਼ ਹੋ ਜਾਂਦੀਆਂ। So that is the only key difference. ਪਰ ਇੱਥੇ ਪੜ੍ਹ ਕੇ ਹੀ ਅਸੀਂ ਉੱਥੇ ਪਹੁੰਚੇ ਹਾਂ ਤੇ ਉੱਥੇ ਪੜ੍ਹਾ ਵੀ ਰਹੇ ਹਾਂ। ਸੋ ਸਭ ਕੁਝ ਹੈ ਆਪਣੇ ਕੋਲ ਇੱਥੇ, it's just a matter of looking at things a little bit differently.
ਕਿ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ ਤੁਸੀਂ ਉੱਥੇ?
ਇਸ ਟਾਈਮ ਜਿਹੜੀ ਆਸਟ੍ਰੇਲੀਆ ਦੀ ਸੈਂਟਰ ਦੇ ਵਿੱਚ ਰੂਲਿੰਗ ਪਾਰਟੀ ਹੈ, ਉਹੀ ਸੇਮ ਸਾਡੀ ਸਟੇਟ ਦੇ ਵਿੱਚ ਰੂਲਿੰਗ ਪਾਰਟੀ ਹੈ, ਆਸਟ੍ਰੇਲੀਅਨ ਲੇਬਰ ਪਾਰਟੀ, ਤੇ ਮੈਂ ਆਸਟ੍ਰੇਲੀਅਨ ਲੇਬਰ ਪਾਰਟੀ ਦੇ ਨਾਲ as a member of parliament ਕੰਮ ਕਰ ਰਹੀ ਹਾਂ।
ਜਿੱਥੇ ਇੱਥੇ ਐਮਪੀ ਨੇ ਵੱਡੇ ਵੱਡੇ ਪੁਲਿਸ ਦੇ ਕਾਫਲੇ ਨਾਲ ਚੱਲਦੇ ਨੇ, ਕੀ ਉੱਥੇ ਵੀ ਇਹ ਕਲਚਰ ਹੈਗਾ?
ਹਾਂਜੀ, ਨਹੀਂ, ਉੱਥੇ ਬਿਲਕੁਲ ਇਹ ਕਲਚਰ ਨਹੀਂ ਹੈਗਾ and I think that's a huge privilege ਕਿ ਉਹ ਕਲਚਰ, ਇਹ ਕਲਚਰ ਨਹੀਂ ਹੈਗਾ, ਕਿਉਂਕਿ ਉਹਦੇ ਨਾਲ ਪਤਾ ਲੱਗਦਾ ਹੈ ਕਿ ਮੁਲਕ ਦੀ ਸੇਫਟੀ ਜਿਹੜੀ ਹੈਗੀ ਹੈ, ਉਹ ਇੱਕ ਆਮ ਬੰਦੇ ਲਈ ਤੇ ਇੱਕ ਵੀਆਈਪੀ ਲਈ ਉਨੀ ਹੀ ਦਰੁਸਤ ਹੈਗੀ ਹੈ ਕਿ ਕਿਸੇ ਵੀਆਈਪੀ ਨੂੰ ਇੱਕ ਆਮ ਆਦਮੀ ਤੋਂ ਲਾਈਕ ਡਿਫਰੈਂਟ ਸਿਕਿਉਰਿਟੀ ਦੀ ਜ਼ਰੂਰਤ ਨਹੀਂ ਪੈਂਦੀ।
ਤੁਹਾਨੂੰ ਲੱਗਦਾ ਵੀ ਇਹ ਇੱਥੇ ਕਲਚਰ ਚੇਂਜ ਹੋਏਗਾ? ਕਿਉਂਕਿ ਜਿਹੜੀ ਪੁਲਿਸ ਆ ਜ਼ਿਆਦਾਤਰ ਅ, ਜਿਹੜੇ ਵੱਡੇ ਵੱਡੇ ਐਮਪੀ ਨੇ, ਮੰਤਰੀ ਨੇ, ਉਹਨਾਂ ਨਾਲ ਜ਼ਿਆਦਾ ਆ ਤੇ ਲੋਕਾਂ ਦੀ ਤਾਂ ਇੱਥੇ ਸੇਫਟੀ ਕੋਈ ਨਹੀਂ।
ਜੀ ਜੀ I think ਇਹ ਕਲਚਰ ਜਿਹੜਾ ਹੈਗਾ, ਇਹ ਆਪਣੇ ਆਪਣਾ ਮਾਈਂਡ ਸੈਟ ਹੈਗਾ।
ਹੂੰ
ਹੁਣ ਇੱਥੇ ਅਗਰ ਮੈਂ ਦੇਖਿਆ ਹੈਗਾ ਕਿ ਲਾਈਕ ਜਿਹੜੇ ਵੀਆਈਪੀਸ ਦੇ ਨਾਲ, ਜਿਵੇਂ ਮੈਂ ਵੀ ਕੁਝ ਜਗ੍ਹਾਵਾਂ ਤੇ ਗਈ ਹੈਗੀ ਜਿੱਥੇ ਕਿ ਉਸ ਤਰ੍ਹਾਂ ਦੀ ਸਿਕਿਉਰਿਟੀ ਦੀ ਰਿਕੁਆਇਰਮੈਂਟ ਸੀਗੀ, ਕਿਉਂਕਿ ਇੱਕ ਲੋਕਾਂ ਦੇ ਵਿੱਚ ਵੀ ਇੱਕ ਪ੍ਰੋਟੋਕੋਲ ਹੈਗਾ ਜੋ ਕਿ ਉਸ ਚੀਜ਼ ਨੂੰ, ਉਹਨੂੰ ਬਾਉਂਡਰੀਜ਼ ਨੂੰ ਫੋਲੋ ਕਰਨਾ।
ਹੂੰ
I think ਬੋਥ ਸਾਈਡਡ ਹੈਗਾ, ਦੋਨੋਂ ਸਾਈਡਾਂ ਤੋਂ ਇੱਕ ਇੱਕ ਕਦਮ ਵਧਾਉਣ ਦੀ ਜ਼ਰੂਰਤ ਹੈਗੀ ਹੈ, ਪਰ it starts from ਅਸ। ਪਹਿਲਾਂ ਜਦੋਂ ਮੈਂ ਛੋਟੀ ਹੁੰਦੀ ਸੀਗੀ, ਮੈਨੂੰ ਬੜੀ ਆਦਤ ਹੁੰਦੀ ਸੀਗੀ ਕਿ ਜਦੋਂ ਸਿਸਟਮ ਦੇ ਵਿੱਚ ਕੁਝ ਵੀ ਗਲਤ ਹੁੰਦਾ ਸੀ ਤਾਂ ਮੈਂ ਆਪਣੇ ਡੈਡੀ ਜੀ ਨੂੰ ਕਹਿੰਦੀ ਸੀ, ਇਹ ਚੀਜ਼ ਆਪਾਂ ਨੂੰ ਠੀਕ ਕਰਨੀ ਪੈਣੀ ਹੈ, ਇਹ ਚੀਜ਼ ਗਲਤ ਹੈ। ਤੇ ਮੈਨੂੰ ਡੈਡੀ ਜੀ ਨੇ ਇੱਕ ਵਾਰੀ ਕਿਹਾ, ਕਹਿੰਦੇ, ਬੇਟੇ, ਜਦੋਂ ਤੁਸੀਂ ਐਵੇਂ ਕਿਸੇ ਵੱਲ ਉਂਗਲ ਕਰਦੇ ਹੋ ਨਾ, ਤੇ ਚਾਰ ਉਂਗਲਾਂ ਤੁਹਾਡੇ ਵੱਲ ਨੇ। ਸੋ ਪਹਿਲਾਂ ਆਪਣੇ ਆਪ 'ਚ ਰਿਫਲੈਕਟ ਕਰੋ ਕਿ what can I change so that I probably won't need to point out to somebody else.
ਅ, ਤੁਸੀਂ ਉੱਥੇ ਪੀ ਐਚ ਡੀ ਕਰਨ ਗਏ ਸੀ ਤੇ ਇੱਥੇ ਤੇ ਉੱਥੇ ਦਾ ਕਿੰਨਾ ਕੁ ਅੰਤਰ ਹੈਗਾ ਥੱਲੇ?
ਹਾਂਜੀ, ਪੀਐਚਡੀ ਦਾ ਜੀ ਇੱਥੇ ਤੇ ਉੱਥੇ 'ਚ ਕਾਫੀ ਫਰਕ ਹੈਗਾ।
ਹੂੰ ਹੂੰ
ਪੀਐਚਡੀ ਜਿਵੇਂ ਕਿ ਇੱਥੇ ਨਾਰਮਲੀ ਅਸੀਂ ਉਹ ਚੀਜ਼ਾਂ ਵੱਲ ਰਿਸਰਚ ਕਰਦੇ ਹੈਗੇ ਆ ਜਿਹੜੀਆਂ ਕਿ ਸਾਡੇ ਪ੍ਰੋਫੈਸਰ ਸਾਨੂੰ ਦੱਸਦੇ ਨੇ, ਲੇਕਿਨ ਉੱਥੇ it's a completely independent field and job ਤੇ ਕੋਈ ਦਾਇਰੇ ਨਹੀਂ ਹੈਗੇ।
ਹੂੰ ਹੂੰ
ਜਿਵੇਂ ਕਿ ਮੈਂ ਇੱਥੇ ਐਂਟੋਮੋਲੋਜੀ 'ਚ ਮਾਸਟਰਸ ਕੀਤੀ ਸੀ ਤੇ ਮੈਂ ਉੱਥੇ ਜਾ ਕੇ ਪੀਐਚਡੀ 'ਚ ਪੈਥੋਲੋਜੀ ਤੇ ਉਸ ਤੋਂ ਬਾਅਦ ਮੈਂ ਜੈਨੇਟਿਕਸ ਦੇ ਵਿੱਚ ਪ੍ਰੋਫੈਸਰ ਬਣੀ ਹੈ। ਇਹ ਚੀਜ਼ਾਂ ਇੱਥੇ ਪੋਸੀਬਲ ਨਹੀਂ ਹੈ ਕਿਉਂਕਿ ਅਸੀਂ ਥੋੜ੍ਹੀਆਂ ਜਿਹੀਆਂ ਥੋੜ੍ਹੇ ਜਿਹੇ ਦਾਇਰੇ ਤੇ ਕੰਧਾਂ ਥੋੜ੍ਹੀਆਂ ਜ਼ਿਆਦਾ ਵੱਡੀਆਂ ਕਰ ਦਿੱਤੀਆਂ ਹੋਈਆਂ, and this is something I would love to see ਕਿ ਇੰਡੀਅਨ ਐਜੂਕੇਸ਼ਨ ਸਿਸਟਮ ਦੇ ਵਿੱਚ ਚੇਂਜ ਹੋਵੇ।
ਹੂੰ ਹੂੰ। ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਤੁਸੀਂ ਵੀ ਅ, ਲੜਕੀ ਹੋ ਤੇ ਇੱਕ ਵੱਡੇ ਮੁਕਾਮ ਤੇ ਪਹੁੰਚੇ ਹੋ?
ਲੜਕੀਆਂ ਨੂੰ, ਲੜਕਿਆਂ ਨੂੰ, ਸਭ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਦੋਂ ਆਪਾਂ ਮਿਹਨਤ ਕਰਦੇ ਹਾਂ ਨਾ, ਮਿਹਨਤ ਦਾ ਪਹਿਲੀ ਗੱਲ ਤਾਂ ਇਹ ਹੈ ਕਿ ਸਕਸੈਸ ਪਾਉਣ ਦੇ ਵਿੱਚ, ਜ਼ਿੰਦਗੀ ਦੇ ਵਿੱਚ ਮਿਹਨਤ ਦਾ ਕੋਈ ਵੀ ਸ਼ਾਰਟਕਟ ਨਹੀਂ ਹੈ। ਜਿੱਧਰ ਨੂੰ ਮਰਜ਼ੀ ਚਲੇ ਜਾਓ, ਮਿਹਨਤ ਕੀਤੇ ਬਿਨਾਂ ਆਪਾਂ ਕਿਤੇ ਨਹੀਂ ਪਹੁੰਚ ਸਕਦੇ, one step at a time. ਲੇਕਿਨ ਅਗਰ ਤੁਸੀਂ ਡ੍ਰੀਮਸ ਦੇਖਦੇ ਹੋ, ਅਗਰ ਤੁਹਾਡਾ ਵਿਜ਼ਨ ਹੈਗਾ ਤੇ ਤੁਸੀਂ ਉੱਥੇ ਪਹੁੰਚ ਸਕਦੇ ਹੋ, ਤੁਹਾਨੂੰ ਕੋਈ ਨਹੀਂ ਰੋਕ ਸਕਦਾ ਹੈਗਾ, ਬਸ ਤੁਸੀਂ ਡਟੇ ਰਹੋ।
ਜੀ, ਇਹ ਮਤਲਬ ਐਮਪੀ ਨੇਗੇ ਆਸਟ੍ਰੇਲੀਆ ਤੋਂ, ਪਰਥ ਦੇ ਸ਼ਹਿਰ ਤੋਂ, ਤੇ ਬਹੁਤ ਮੋਟੀਵੇਟ ਕੀਤਾ ਸਾਨੂੰ ਤੇ ਬਹੁਤ ਵੇ ਆਫ ਟਾਕਿੰਗ ਬਹੁਤ ਅੱਛਾ ਸੀ। ਸਾਰੇ ਜਿੰਨੇ ਸਟੂਡੈਂਟ ਨੇ ਲਾਇਬ੍ਰੇਰੀ ਦੇ, ਬਹੁਤ ਅੱਛੀ ਤਰ੍ਹਾਂ ਉਹਨਾਂ ਨਾਲ ਬਿਹੇਵ ਕੀਤਾ, ਬਹੁਤ ਅੱਛੀ ਤਰ੍ਹਾਂ ਨੌਲੇਜ ਦਿੱਤੀ, ਫਿਊਚਰ 'ਤੇ ਕੀ ਕੀ ਪੜ੍ਹਾਈਆਂ ਕਰਨੀਆਂ ਨੇ, ਕਿੱਦਾਂ ਸੈਟਲ ਹੋਣਾ, ਕਾ- ਕਾਫੀ ਕੁਛ ਬਹੁਤ ਅੱਛਾ ਸੀ, ਬਹੁਤ ਚੰਗਾ ਲੱਗਿਆ ਮਿਲ ਕੇ ਉਹਨਾਂ ਨੂੰ, ਨੇਚਰ ਬੜਾ ਅੱਛਾ ਉਹਨਾਂ ਦਾ। ਤੇ ਮੈਂ ਚਾਹੁੰਦਾ ਗਾ ਕਿ ਇੱਦਾਂ ਦੇ ਜੋ ਹੈਗੇ ਨੇ ਫੰਕਸ਼ਨਸ ਲਾਇਬ੍ਰੇਰੀ 'ਚ ਜਾਂ ਸ਼ਹਿਰ ਦੇ ਕਿਤੇ ਵੀ ਅਲੱਗ-ਅਲੱਗ ਇਲਾਕਿਆਂ 'ਚ ਹੁੰਦੇ ਰਹਿਣ।
ਤੁਹਾਨੂੰ ਇਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਣਾ ਇਸ ਚੀਜ਼ਾਂ ਤੋਂ।
ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ, ਕਿੱਦਾਂ ਕਿੱਦਾਂ ਸਟੱਡੀ ਕਰਨੀ ਆ ਜਾਂ ਕੋਈ ਕਿੱਦਾਂ ਦੀ ਸਕਿੱਲਸ ਚਾਹੀਦੀਆਂ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਬਹੁਤ ਕੁਛ ਅੱਛੀ ਅੱਛੀ ਨੌਲੇਜ ਮਿਲੀਆਂ ਨੇਗੀਆਂ। ਤੇ ਮੈਂ ਚਾਹੁੰਦਾ ਰਹਾਂ ਰਹਾਂਗਾ ਕਿ ਮਤਲਬ ਇੱਦਾਂ ਦੇ ਫੰਕਸ਼ਨ ਤਾਂ ਹੁੰਦੇ ਹੀ ਰਹਿਣ, ਬਹੁਤ ਅੱਛੀ ਗੱਲ ਆ।
ਤੁਹਾਡੇ ਇਨ ਫਿਊਚਰ ਤੁਹਾਡੇ ਕੰਮ ਆਉਣਗੀਆਂ ਚੀਜ਼ਾਂ ਸਾਰੀਆਂ।
ਬਹੁਤ ਬਹੁਤ ਬਿਲਕੁਲ ਵੀ ਕੰਮ ਆਉਣਗੇ ਜੀ। ਮਤਲਬ ਕੋ- ਬਹੁਤ ਇੱਦਾਂ ਦੇ ਪਿੰਡਾਂ ਤੋਂ ਵੀ ਬਹੁਤ ਇੱਦਾਂ ਦੇ ਸਟੂਡੈਂਟ ਆਉਂਦੇ ਨੇ ਜਿਨ੍ਹਾਂ ਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ, ਬਹੁਤ ਅੱਛੀ ਨੌਲੇਜ ਦਿੱਤੀ ਆ ਉਹਨਾਂ ਨੇ ਜੀ।